ਲਓ ਵੀ, ਅੱਜ ਆਪਾਂ ਕਣਕ ਦੀ ਬਿਜਾਈ ਸ਼ੁਰੂ ਕਰਨ ਲੱਗੇ ਆਂ। 327 ਤੇ 826 ਦਾ ਕੰਬੀਨੇਸ਼ਨ, 5.5 ਕਿੱਲੇ ਅੱਜ ਬੀਜਾਂਗੇ, ਕਿਉਂਕਿ ਇਹਨਾਂ ਦੀ ਬਿਜਾਈ 25 ਤਰੀਕ ਤੋਂ, 327 ਦੀ 20 ਤੋਂ ਤੇ 826 ਦੀ 25 ਤੋਂ ਸ਼ੁਰੂ ਹੋ ਜਾਂਦੀ ਆ। ਨਾਲ ਆਪਾਂ ਦਵਾਈ ਬਾਰੇ ਵੀ ਤੁਹਾਨੂੰ ਦੱਸਾਂਗੇ, ਗੱਲ ਕਰਾਂਗੇ ਕਿਹੜੀ ਦਵਾਈ ਵਿੱਚ ਰਲਾਉਣ ਲੱਗੇ ਆ ਬੀਜ ਨੂੰ ਸੋਧਣ ਵਾਸਤੇ। ਤੇ ਕੰਪਨੀ ਦਾ ਮੈਂ ਕਿਸੇ ਦਾ ਵੀ ਕੋਈ ਨਾਮ ਨਹੀਂ ਲੈਣਾ ਚਾਹੁੰਦਾ ਗਾ, ਪਰ ਮੈਨੂੰ ਇੱਕ ਕੰਪਨੀ ਦੀ ਗੱਲ ਬਹੁਤ ਮਾੜੀ ਲੱਗੀ। ਆਹ ਦੇਖੋ ਇੱਥੇ, ਆਹ ਜਿਹੜਾ ਰੈਪਰ ਆ, 327 ਨਾਲ ਤਾਂ ਲਾਇਆ ਇਹਨਾਂ ਨੇ, 826 ਦੇ ਕਿਸੇ ਗੱਟੇ ਤੇ ਨਹੀਂ ਲਾਇਆ ਇਹਨਾਂ ਨੇ। ਇਹਦੇ ਵਿੱਚ ਹੁਣ ਮੈਨੂੰ ਨਹੀਂ ਪਤਾ, ਕਿਉਂਕਿ ਵੈਸੇ ਦੁਕਾਨਦਾਰ ਤੋਂ ਲਿਆਏ ਆ ਆਪਾਂ, ਉਹਦੀ ਗਾਰੰਟੀ ਤੇ ਬੀਜ ਲਿਆਏ ਆ। 1400 ਦਾ ਗੱਟਾ ਪਿਆ ਆਪਾਂ ਨੂੰ, ਤੇ ਉਹ ਕਹਿੰਦਾ ਵੀ ਜਿਹੜਾ ਵੈਰਾਈਟੀ ਕਹੀ ਆ ਉਹੀ ਨਿਕਲੂਗੀ। ਪਰ ਇਹ ਚੀਜ਼ ਜਿਹੜੀ ਆ ਜ਼ਰੂਰੀ ਹੁੰਦੀ ਆ, ਕਿਉਂਕਿ ਆਪਾਂ ਪਰਚੀ ਦੁਕਾਨ ਵਾਲੇ ਦੀ ਸਾਂਭਣੀ ਹੁੰਦੀ ਆ ਤੇ ਵੈਰਾਈਟੀ ਕਿਹੜੀ ਆ ਉਹਨਾਂ ਦਾ ਆਹ ਰੈਪਰ ਹੀ ਸਾਂਭ ਕੇ ਰੱਖਣਾ ਹੁੰਦਾ ਵਾ। ਕੱਲ੍ਹ ਨੂੰ ਬੀਜ ਕਿਹੋ ਜਿਹਾ ਨਿਕਲਦਾ, ਕੀ ਵੈਰਾਈਟੀ ਨਿਕਲਦੀ ਆ, ਉਹਦੇ ਬਾਰੇ ਇਸੇ ਤੋਂ ਹੀ ਆਪਾਂ ਨੂੰ ਪ੍ਰਮਾਣਿਤ ਹੋਣਾ ਵਾ। ਇਹ ਇਹਨਾਂ ਨੇ 327 ਤੇ ਤਾਂ ਲਾਏ ਆ, 826 ਤੇ ਨਹੀਂ ਲਾਏ। ਦੂਜੀ ਗੱਲ ਆ ਗਈ ਇਸ ਦਵਾਈ ਦੀ। ਦਵਾਈ ਆਪਾਂ ਨੂੰ ਮਿਲੀ ਆ ਇਹ 240 ਰੁਪਏ ਇੱਕ ਕਿੱਲੇ ਦੀ, ਜਾਂ ਕਹਿ ਲਓ ਇੱਕ ਗੱਟੇ ਨੂੰ ਸੋਧਣ ਵਾਸਤੇ। ਇਹਦੇ ਵਿੱਚ ਉਹ ਕਹਿੰਦੇ ਵੀ ਕੋਈ ਵੀ ਉੱਲੀ ਰੋਗ ਕਿਸੇ ਵੀ ਤਰ੍ਹਾਂ ਦਾ ਹੋਵੇ, ਉਹ ਨਹੀਂ ਆਉਂਦਾ ਗਾ, ਜਿਵੇਂ ਕਾਂ ਗਿਆਰੀ ਵਗੈਰਾ ਕੁਛ ਵੀ ਜਿਹੜੀਆਂ ਬਿਮਾਰੀਆਂ ਆਉਂਦੀਆਂ ਵਾ। ਦੂਜੇ ਨੰਬਰ ਤੇ ਸਿਉਂਕ ਨਹੀਂ ਪੈਂਦੀ। ਤੀਜੇ ਨੰਬਰ ਤੇ ਜਿਵੇਂ ਆਪਾਂ ਹੁਣ ਸੁਪਰ ਸੀਡਰ ਨਾਲ ਅੱਜ ਬੀਜਣੀ ਆ, ਤਾਂ ਕਹਿੰਦੇ ਵੀ ਗੁਲਾਬੀ ਸੁੰਡੀ ਦਾ ਹਮਲਾ 40-50% ਤੱਕ ਇਹ ਰੋਕ ਕਰਦੀ ਆ। ਇਹਦੇ ਵਿੱਚ ਮੈਂ ਥੋੜ੍ਹਾ ਨੇੜੇ ਕਰਦਾ ਕੈਮਰੇ ਦੇ। ਇਹਦੇ ਵਿੱਚ ਕਾਰਬੋਕਸਨ ਆ, ਥੀਰਮ ਆ ਤੇ ਇਮੀਡਾਕਲੋਪ੍ਰਾਈਡ ਆ, ਤਿੰਨ ਸਾਲਟ ਆ ਇਹਦੇ ਵਿੱਚ। ਮੈਂ ਪਹਿਲਾਂ ਹੀ ਕਿਹਾ ਵੀ ਕੰਪਨੀ ਕੋਈ ਵੀ ਲੈ ਸਕਦੇ ਹੋ ਤੁਸੀਂ, ਸਾਲਟ ਜਿਹੜੇ ਆਪਾਂ ਸਾਲਟ ਦੱਸਣੇ ਆ, ਇਹ ਤਿੰਨ ਸਾਲਟ ਆ ਤੇ 240 ਰੁਪਏ ਦੇ ਨਾਲ ਬੀਜ ਸੋਧਿਆ ਗਿਆ। ਤੇ ਇੱਕ ਚੀਜ਼ ਹੋਰ ਉਹਨਾਂ ਨੇ ਕਿਹਾ ਵਾ ਵੀ ਇਹ ਮੈਨੂੰ ਦੁਕਾਨ ਵਾਲਾ ਕਹਿੰਦਾ ਵਾ, ਯਾਰ ਤੂੰ ਵੀਡੀਓ ਜੇ ਬਣਾਉਣੀ ਹੋਈ ਉਦੋਂ ਬਣਾਈਂ ਜਿੱਦੇ ਤੇਰੀ ਕਣਕ ਉੱਗ ਆਈ ਤੇ ਕਣਕ ਦੀ ਗਰੋਥ ਹੋਣ ਲੱਗ ਗਈ। ਜਰਮੀਨੇਸ਼ਨ ਵੀ ਕਹਿੰਦਾ ਛੇਤੀ ਹੋਊਗਾ, ਗਰੋਥ ਵੀ ਜ਼ਿਆਦਾ ਕਰੂਗੀ ਆਮ ਦਵਾਈ ਨਾਲੋਂ। ਲੈਣੀ ਆ ਤਾਂ 30-35 ਵਾਲੀ ਵੀ ਲੈ ਲਾ, ਪਰ ਰਿਕਮੈਂਡ ਉਹਨੇ ਕੀਤੀ, ਆਂਹਦਾ ਯਾਰ ਇਹ ਲੈ, ਆਂਹਦਾ ਕਾਫੀ ਮਸਲੇ ਹੱਲ ਕਰ ਦੂਗੀ। ਤੇ ਵਾਕਈ ਕਾਰਬੋਕਸਨ ਤੇ ਥੀਰਮ ਤਾਂ ਆਪਾਂ ਅੱਗੇ ਪਾਉਣੇ ਹੀ ਪਾਉਣੇ, ਇੱਕ ਸਾਲਟ ਇਹਨਾਂ ਨੇ ਵਿੱਚ ਹੋਰ ਦੇਤਾ ਇਹਨਾਂ ਨੇ। ਤੇ ਵਧੀਆ ਦਵਾਈ, ਯਾਨੀ ਕਿ ਇਸ ਕੰਪਨੀ ਦੀ ਮੈਂ ਅੱਗੇ ਵਰਤੀ ਸੀ ਹੋਰ ਦਵਾਈਆਂ, ਇਹ ਮੈਂ ਪਹਿਲੀ ਵਾਰ ਵਰਤਣ ਲੱਗਾ ਵਾਂ ਤੇ ਵਧੀਆ ਰਿਹਾ ਰਿਜ਼ਲਟ ਪਹਿਲਾਂ ਵਾਲੀਆਂ ਦਵਾਈਆਂ ਦਾ ਤਾਂ। ਹੁਣ ਆਪਾਂ ਗੱਲ ਕਰਦੇ ਹਾਂ ਬੀਜ ਦੀ। ਬੀਜ ਪਾਉਣ ਲੱਗੇ ਆਪਾਂ ਤਕਰੀਬਨ 50 ਕਿੱਲੋ ਦੇ ਕਰੀਬ, ਕੁਛ ਕੁ ਦਾ ਛਿੱਟਾ ਦੇਵਾਂਗੇ 5-7 ਕਿੱਲੋ ਦਾ, ਤੇ ਬਾਕੀ ਆਪਾਂ ਸੁਪਰ ਸੀਡਰ ਦੇ ਵਿੱਚ ਪਾ ਕੇ ਬੀਜਾਂਗੇ। ਤੇ ਇੱਕ ਵੀਡੀਓ ਅੱਗੇ ਹੋਰ ਆਊਗੀ ਸੋਨਾਲੀਕਾ ਤੇ ਦਸ਼ਮੇਸ਼ ਦਾ ਸੁਪਰ ਸੀਡਰ, ਤੇ ਅੱਜ ਆਪਾਂ ਸੋਨਾਲੀਕਾ 60 ਦੀ ਐਵਰੇਜ ਵੀ ਕੱਢਣੀ ਆ, ਪੂਰਾ ਤੇਲ ਮਿਣ ਕੇ, ਉਹ ਅਗਲੀ ਵੀਡੀਓ 'ਚ ਗੱਲ ਕਰਾਂਗੇ। ਤੇ ਅੱਜ ਦੀ ਵੀਡੀਓ ਇਹ ਇੰਨੀ ਕੁ ਆ, ਬਸ ਇਹ ਦੋ ਤਿੰਨ ਚੀਜ਼ਾਂ ਜਿਹੜੀਆਂ ਸੀਗੀਆਂ ਦੱਸਣ ਵਾਲੀਆਂ। ਤੇ ਜ਼ਰੂਰ ਵਰਤਿਓ ਕੋਈ ਵੀ ਦਵਾਈ, ਜਾਣੀ ਕਿ ਕਿਸੇ ਵੀ ਕੰਪਨੀ ਦੀ ਸਾਲਟ ਇਹ ਜਾਂ ਕੋਈ ਹੋਰ ਵਧੀਆ ਸਾਲਟ। ਜ਼ਿਆਦਾ ਨਹੀਂ ਤਾਂ ਥੋੜ੍ਹੇ ਤੇ ਟਰਾਇਲ ਕਰ ਲਿਓ। ਆਪਾਂ ਪਹਿਲਾਂ ਬੀਜਣੇ ਆ, ਦੂਜਾ ਰੌਣੀ ਕਰੀ ਜਾਂਦੇ ਆ, ਉਦੋਂ ਤੱਕ ਕਣਕ ਨਿਕਲ ਆਊਗੀ ਤੇ ਆਪਾਂ ਨੂੰ ਪਤਾ ਲੱਗ ਜੂਗਾ ਇਹਦਾ ਰਿਜ਼ਲਟ ਕਿਵੇਂ ਆ। ਫਿਰ ਆਪਾਂ ਦੂਜੇ ਤੇ ਵੀ ਇਹ ਪਾ ਦਾਂਗੇ ਤੇ ਉਦੋਂ ਆਪਾਂ ਰਿਜ਼ਲਟ ਦੀ ਵੀਡੀਓ ਵੀ ਬਣਾਵਾਂਗੇ ਤੇ ਤੁਹਾਨੂੰ ਜ਼ਰੂਰ ਦੱਸਾਂਗੇ ਵੀ। ਇਧਰਲੇ ਪਾਸੇ ਖੇਤ ਜਿਹੜਾ ਵਾ ਸੁਪਰ ਸੀਡਰ ਨਾਲ ਬੀਜਣੀ ਆ, ਲਾਈਨਾਂ ਖਿਲਾਰ ਲਈਆਂ ਵਾ ਤੇ ਸਫਾਈ ਦੇਖਾਂਗੇ ਵੀ ਕਿਹੋ ਜਿਹੀ ਆਉਂਦੀ ਆ। ਤੇ ਧੰਨਵਾਦ, ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਤੇ ਅੱਜ 30 ਤਰੀਕ ਨੂੰ ਆਪਾਂ ਇਹ ਬਿਜਾਈ ਸ਼ੁਰੂ ਕਰਨ ਲੱਗੇ ਆ।